ਕੋਈ ਨਹੀਂ
ਆਪਾਂ ਨੂੰ ਯੂਥ ਚਾਹੀਦਾ ਆ ਹੋਰ ਹੁਣ ਨਹੀਂ।
ਕੋਈ ਨਹੀਂ ਦੂਜਾ ਮਤਲਬ ਖੜਦਾ ਗਾ ਜਦੋਂ ਥੋੜਾ ਜਿਹਾ ਹੋ ਜਾਂਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਬਹੁਤ ਬਹੁਤ ਧੰਨਵਾਦ।
ਹਾਂਜੀ ਮਾਸਟਰ ਜੀ, ਗੋਲਡੀ ਮਲਕ ਜੀ ਅੱਜ ਤੁਹਾਡੇ ਕੋਲ ਸਪੈਸ਼ਲ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਹੋ?
ਸਾਡੀ ਤਾਂ ਖੁਸ਼ੀ ਦੀ ਹੱਦ ਹੀ ਕੋਈ ਨਹੀਂ ਗੀ ਜੀ। ਅਸੀਂ ਤਾਂ ਗੋਲਡੀ ਮਲਕ ਵੀਰ ਨੂੰ ਦੂਜਾ ਤਰਸਦੇ ਸੀਗੇ ਆਪਦੇ ਪਿੰਡ ਚ ਮੰਗਾਉਣ ਦੇ ਲਈ, ਪਰ ਠੀਕ ਆ ਵੀ ਚਲੋ ਕਈ ਵਾਰੀ ਇਹਨਾਂ ਕੋਲੇ ਸਮੇਂ ਦੀ ਵੀ ਘਾਟ ਹੁੰਦੀ ਆ, ਤੇ ਅੱਜ ਸਾਡੇ ਪਿੰਡ ਚ ਆਏ, ਸਾਨੂੰ ਤਾਂ ਇੰਨੀ ਖੁਸ਼ੀ ਹੋਈ ਜਦੋਂ ਮੈਨੂੰ ਪਤਾ ਲੱਗਿਆ ਤੇ ਵੀ ਗੋਲਡੀ ਵੀਰ ਆ ਰਿਹਾ।
ਜੀ ਜੀ
ਅਸੀਂ ਗੋਲਡੀ ਵੀਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਆਂ ਤੇ ਸਾਨੂੰ ਮਾਣ ਵੀ ਹੈ ਇੱਥੇ ਕਿ ਨਹੀਂ ਤਾਂ ਸਾਡੇ ਸਮਾਜ ਦੇ ਵਿੱਚੋਂ ਮਾੜਾ ਜਿਹਾ ਵੀ ਕੋਈ ਹੋ ਜੇ ਨਾ ਤੇ ਸਮਾਜ ਨੂੰ ਭੁੱਲ ਜਾਂਦਾ, ਪਰ ਇਹ ਬੰਦੇ ਨੂੰ ਸਲੂਟ ਹੈ, ਸਮਾਜ ਨੂੰ ਨਹੀਂ ਭੁੱਲਿਆ ਇਹਨੇ, ਔਰ ਇਹ ਬਹੁਤ ਅੱਗੇ ਜਾਣਾ ਗੋਲਡੀ ਵੀਰ ਨੇ, ਇਹ ਵੀ ਗੱਲ ਯਾਦ ਰੱਖਿਓ।
ਜੀ ਜੀ ਜੀ। ਆਉਣ ਵਾਲੇ ਟਾਈਮ 'ਚ ਬਹੁਤ ਸਪੋਰਟ ਵੀ ਕਰਦੇ ਰਹੇ ਆ, ਹੁਣ ਤਾਂ ਗਾਣਿਆਂ ਵਿੱਚ ਵੀ ਬਾਬਾ ਸਾਹਿਬ ਦੇ ਨਾਲ ਸਪੋਰਟ ਵੀ ਕਰਦੇ ਰਹੇ ਆ।
ਬੈਲ ਮੇਰੇ ਖਿਆਲ ਦੇ ਵਿੱਚ ਜੀ ਜਿਹੜੇ ਇਹਨਾਂ ਦੇ ਗੀਤ ਹੈਗੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਵੱਜਦੇ ਆ ਤਾਂ ਮਾਣ ਮਹਿਸੂਸ ਹੁੰਦਾ, ਕਿਉਂਕਿ ਇਹਨਾਂ ਦਾ ਜਿਹੜਾ ਗਾਉਣ ਦਾ ਲਹਿਜਾ ਤੇ ਬਾਬਾ ਸਾਹਿਬ ਦੀ ਵਿਚਾਰਧਾਰਾ ਦੇ ਵਿੱਚ ਪਰਪੱਕਤਾ, ਉਹ ਹੀ ਇਹਨਾਂ ਨੂੰ ਬਹੁਤ ਅੱਗੇ ਲਿਜਾਊ।
ਜੀ ਜੀ ਜੀ
ਇਹ ਸਾਨੂੰ ਬਹੁਤ ਖੁਸ਼ੀ ਅੱਜ, ਬਹੁਤ ਖੁਸ਼ ਹਾਂ ਅਸੀਂ ਦਿਲੋਂ।
ਜੀ। ਹਾਂਜੀ ਬਾਈ ਜੀ, ਕੀ ਕੀ ਕਹਿਣਾ ਚਾਹੁੰਦੇ ਹੋ? ਇੱਧਰ ਆ ਜਾਓ, ਅੱਗੇ ਆ ਜਾਓ ਥੋੜ੍ਹਾ ਜਿਹਾ।
ਬਸ ਮੈਂ ਧੰਨਵਾਦ ਹੀ ਕਰਨਾ ਯਾਰ। ਮੈਨੂੰ ਮੈਨੂੰ ਸੀਗਾ ਕਿ ਜਿਹੜੇ ਆਪਣੇ ਹਲਕੇ ਦੇ ਲਾਗੇ ਲਾਗੇ, ਪਹਿਲਾਂ ਅਸੀਂ ਜਗਰਾਉਂ ਵੀ ਜਾ ਕੇ ਆਏ ਮਾਸਟਰ ਜੀ, ਮੈਨੂੰ ਸੀਗਾ ਮੈਂ ਯਾਰ ਜਾ ਕੇ ਆਵਾਂ ਹੁਣ।
ਠੀਕ ਹੈ ਜੀ।
ਇੱਕ ਤਾਂ ਹੁੰਦਾ ਪਹਿਲਾਂ ਮੈਂ ਥੋੜਾ ਪਿੱਛੇ ਰਹਿ ਕੇ ਸੀਗਾ ਸਪੋਰਟ ਕਰਦਾ, ਹੁਣ ਮੈਂ ਖੁੱਲ ਕੇ ਆ ਗਿਆ ਫਿਰ।
ਜੀ, ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਜਿਹੜੇ?
ਤੇ ਨੌਜਵਾਨਾਂ ਨੇ ਇਹੀ ਕਹਿਣਾ ਕਿ ਯਾਰ ਤੁਸੀਂ ਨਿਕਲੋ ਘਰਾਂ ਚੋਂ, ਨਿਕਲੋ ਬਾਹਰ, ਲੋੜ ਆ।
ਜੀ,
ਆ ਹੁਣ ਇੱਥੇ ਹੀ ਦੇਖਦੇ ਆ ਕਿ ਇੱਥੇ ਮੇਰੇ ਖਿਆਲ ਨਾਲ ਨੌਜਵਾਨ ਤਿੰਨ ਕੁ ਆ ਤੇ ਚੌਥਾ ਮੈਂ ਆ ਤੇ ਪੰਜਵਾਂ ਸਾਡੇ ਨਾਲ ਦਾ ਆ। ਹਾਲਾਂਕਿ ਇਹ ਇਹ ਕੋਈ ਵੀ ਪਾਰਟੀਆਂ ਜਾਂ ਕੋਈ ਵੀ ਚੀਜ਼ ਆ ਨੌਜਵਾਨੀ ਦੇ ਸਿਰ ਤੇ ਹੁੰਦੀ, ਤਾਂ ਜਿਹੜੇ ਸਾਡੇ ਸਮਾਜ ਦੇ ਆ, ਜ਼ਰੂਰ ਤੁਸੀਂ ਜੇ ਗਿਰੀ ਅੰਬੇਡਕਰ ਸਾਹਿਬ ਨੂੰ ਨਹੀਂ ਪੜ੍ਹਿਆ ਤਾਂ ਪੜ੍ਹੋ, ਤੇ ਤੁਸੀਂ ਆਪੇ ਨਿਕਲ ਆਉਣਾ ਫਿਰ ਘਰਾਂ ਚੋਂ। ਬਾਹਲਾ ਹੀ ਕਹਿੰਦਾ ਵਿੱਚ ਅੰਬੇਡਕਰ ਸਾਹਿਬ ਨੂੰ ਤੁਸੀਂ ਨਹੀਂ, ਚਲੋ ਜੇ ਪੜ੍ਹ ਵੀ ਨਹੀਂ ਨਾ ਸਕਦੇ, ਮਾੜੇ ਮੋਟੇ ਜੇ ਜਿਹੜੇ ਤੁਹਾਨੂੰ ਦੱਸਦੇ ਆ, ਜਾਂ ਮੇਰੇ ਵਰਗੇ ਗਾਉਣ ਵਾਲੇ ਆ ਬਥੇਰੇ ਆ ਜਿਹੜੇ, ਜਾਂ ਮਾਸਟਰ ਹੋਣਾ ਵਰਗੇ ਆ ਜਿਹੜੇ ਸਪੀਚ ਦਿੰਦੇ ਆ, ਉਹਨਾਂ ਨੂੰ ਜ਼ਰੂਰ ਸੁਣੋ, ਤੁਹਾਨੂੰ ਪਤਾ ਲੱਗੂਗਾ। ਤੁਸੀਂ ਆਪਣੇ ਆਪ ਫਿਰ ਇਹ ਇਹ ਜਿਹੜਾ ਨੀਲਾ ਝੰਡਾ ਆ, ਤੁਸੀਂ ਆਪਣੇ ਆਪ ਫਿਰ ਇਦਾਂ ਮੇਰੇ ਵਾਂਗੂ ਪਾ ਲੈਣਾ।
ਆਉਣ ਵਾਲੇ ਟਾਈਮ ਦੇ ਵਿੱਚ ਲੱਗਦਾ ਵੀ ਵੱਡੇ ਕਾਰਨਾਮੇ ਹੋਣਗੇ ਗੋਲਡੀ ਮਲਕ ਵੱਲੋਂ?
ਗੋਲਡੀ ਮਾਗਾ ਮੈਂ ਮੈਂ ਜੋ ਕਰਦਾ ਤਕੜਾ ਹੀ ਕਰਦਾ, ਟੇਢਾ ਬੰਦਾ ਥੋੜਾ ਮੈਂ।
ਮਾੜਾ ਕੀਤਾ ਹੀ ਨਹੀਂ ਕਿਤੇ ਹੁਣ ਤੱਕ, ਸਿਰਾ ਹੀ ਲਾਇਆ।
ਜ਼ਰੂਰ ਜ਼ਰੂਰ, ਵਾਹ, ਹੁਣ ਵੀ ਇਹ ਜ਼ਰੂਰ।
ਕੁਛ ਕੁਛ ਜਿਹੜੀਆਂ ਗੱਲਾਂ ਸਮਾਜ ਦੇ ਵਿੱਚ ਆਪਣੀਆਂ ਰਹਿੰਦੀਆਂ ਹੁੰਦੀਆਂ ਨੌਜਵਾਨੀ ਨੂੰ ਸੇਧ ਨਾਲ ਲੈ ਕੇ ਚੱਲਣ ਦੀਆਂ, ਕਿਉਂਕਿ ਜਿਹੜੇ ਬੰਦੇ ਜਾਣਦੇ ਹੁੰਦੇ ਆ ਬਾਬਾ ਸਾਹਿਬ ਬਾਰੇ ਉਹਨਾਂ ਨੂੰ ਤਾਂ ਨੌਲੇਜ ਹੈਗੀ ਹੈਗੀ ਆ, ਇਸ ਤੋਂ ਬਿਨਾਂ ਨੌਜਵਾਨੀ ਨੂੰ ਅੱਗੇ ਲੈ ਕੇ ਆਉਣ ਵਾਸਤੇ ਕੀ ਉਪਰਾਲੇ ਕਰੋਗੇ?
ਹਾਂਜੀ, ਹੂੰ ਉਪਰਾਲਾ ਇਹੀ ਹੈ ਨਾ ਵੀ ਜਿਨ੍ਹਾਂ ਨੂੰ ਨਹੀਂ ਪਤਾ, ਹੁਣ ਜਿਵੇਂ ਨਾ ਆਪਾਂ ਜਾਂਦੇ ਆ ਕਈ ਥਾਵਾਂ ਤੇ ਮਾਲ ਆਪਣੇ ਦੁਆਬੇ 'ਚ ਜਾਂਦਾ ਆ, ਉੱਥੇ ਉਹ ਸਾਰਿਆਂ ਨੂੰ ਉਹ ਗੱਲਾਂ ਪਤਾ ਹੀ ਹੁੰਦੀਆਂ ਯਾਰ ਜਿਹੜੀਆਂ ਆਲਮੋਸਟ ਮੈਂ ਸਟੇਜਾਂ ਤੇ ਬੋਲਦਾ ਆ।
ਜੀ
ਪਰ ਇੱਥੇ ਹੁਣ ਮੇਰੀ ਕੋਸ਼ਿਸ਼ ਇਹ ਰਹੂਗੀ, ਸਾਡੀ ਸਾਰਿਆਂ ਦੀ ਕੋਸ਼ਿਸ਼ ਇਹ ਹੋਊ ਵੀ ਜਿਨ੍ਹਾਂ ਨੂੰ ਨਹੀਂ ਪਤਾ ਨਾ ਉਹਨਾਂ ਨੂੰ ਘਰੋਂ ਬਾਹਰ ਕੱਢੀਏ। ਘਰੋਂ ਬਾਹਰ ਤਾਂ ਹੀ ਨਿਕਲਣਾ ਜੇ ਉਹਨਾਂ ਦੇ ਖਾਨੇ ਪਾਵਾਂਗੇ ਅਸੀਂ ਯਾਰ ਵੀ ਅਸਲ ਦੇ ਵਿੱਚ ਅੰਬੇਡਕਰ ਨਾਂ ਦੀ ਬਲਾ ਹੈ ਕੀ ਹੈ।
ਜੀ।
ਸਾਡੇ ਪਿੰਡ ਵਾਲਿਆਂ ਨੂੰ ਮਾਤਰਾ ਨੂੰ ਨਹੀਂ ਪਤਾ ਹਜੇ, ਇਹ ਉਹੀ ਆਟੇ ਦਾਲ ਪਿੱਛੇ ਲੱਗੇ ਫਿਰਦੇ ਹਜੇ।
ਫਿਰ ਕਹਿੰਦੇ ਜੀ
ਦਵਿੰਦਰ ਸਿੰਘ ਰਾਮਗੜੀਆ ਜੀ ਇੱਥੋਂ ਖੜੇ ਆ ਕੈਂਡੀਡੇਟ, ਫੁੱਲ ਸਪੋਰਟ ਤਾਂ ਹੈਗੀ ਹੈ ਨਾਲ ਉਹ ਹੋਰ।
ਫੁੱਲ ਸਪੋਰਟ ਆ ਮੇਰੀ ਪੂਰੀ। ਮੈਂ ਤਾਂ ਇੰਸਟਾਗ੍ਰਾਮ ਤੇ ਵੀਡੀਓ ਪਾ ਕੇ ਹਨਾ, ਵੋਟ ਪਾ ਕੇ ਮੈਂ ਤਾਂ ਟੇਢੇ ਕੰਮ ਕਰਦਾ ਹੋਇਆ
ਠੀਕ ਠੀਕ, ਇੰਸਟਾਗ੍ਰਾਮ ਦੇ ਉੱਤੇ ਵੀਡੀਓ ਪਾ ਕੇ ਤੇ ਨਾਲ ਸਪੋਰਟ ਦੀ ਮੰਗ ਕਰ ਰਿਹਾ ਗੋਲਡੀ ਮਲਕ ਜੀ।
ਜੀ।
ਸੋ
ਮੈਂ ਚਾਹੁੰਦਾ, ਮੈਂ ਸਾਡੇ ਮਾਲਵਿਆਂ ਨੂੰ ਕਹਿਣਾ ਚਾਹੁੰਦਾ ਯਾਰ, ਅਸਲ ਦੇ ਵਿੱਚ ਵੇਖਦੇ ਆ ਅਤੇ ਕਮਾਲ ਦੀ ਗੱਲ ਤਾਂ ਇਹ ਆ, ਫਿਰ ਤੁਸੀਂ ਕਹੋਗੇ ਸਿੱਧਾ ਨਾਂ ਲੈ ਕੇ ਬੋਲਦਾ, ਇੱਥੇ ਆਰ ਐਸ ਐਸ ਦੇ ਦੋ ਬੂਥ ਲੱਗੇ ਹੋਏ ਆ ਪਿੰਡ ਵਾਲੇ।
ਜੀ,
ਹੁਣ ਚਲੋ ਠੀਕ ਆ, ਆਪਸ ਵਿੱਚ ਮੈਂ ਇਹਨਾਂ ਦਾ ਕਹਿਣਾ ਤਾਂ ਕੁਛ ਨਹੀਂ, ਪਰ ਕਮਾਲ ਆ ਕਿ ਜਿਹੜੀ ਤੁਹਾਡੀ ਆਪਣੀ ਜਿਹੜੀ ਮੂਲ ਨਿਵਾਸੀਆਂ ਦੀ ਆਪਣੀ ਪਾਰਟੀ ਆ, ਉਹਨੂੰ ਤੁਸੀਂ ਪਾਸੇ ਛੱਡਦੇ ਹੋ। ਹਾਲਾਂਕਿ ਮੈਂ ਜਿਹੜਾ ਸਾਡਾ S C B C O B C ਸਮਾਜ ਆ, ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹਾਂਗਾ ਇਹ ਕਿ ਜ਼ਰੂਰ ਜੇ ਪ੍ਰਚਾਰ ਦੀ ਬਾਕੀ ਸਮਝ ਦੀ ਕਮੀ ਆ ਸਾਡੇ ਆਪ ਦੇ ਹੀ ਆ ਜਿਹੜੇ ਉਹ ਹੁਣ ਕਰੀਏ ਕੀ, ਉਹ ਉਹ ਭੱਜ ਲੈਂਦੇ ਆ ਹੋਰ ਪਾਸੇ ਨੂੰ।
ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪ੍ਰਚਾਰ ਦੀ ਕਮੀ ਲੱਗ ਰਹੀ ਹੈ ਜੀ ਮਾਸਟਰ ਜੀ, ਕਿਤੇ ਨਾ ਕਿਤੇ ਪ੍ਰਚਾਰ ਦੀ ਕਮੀ ਮਹਿਸੂਸ ਹੋ ਰਹੀ ਹੈ, ਇਹਨਾਂ ਨੂੰ ਵੀ ਹੋ ਰਹੀ ਹੈ,
ਨਹੀਂ, ਪ੍ਰਚਾਰ ਦੀ ਪ੍ਰਚਾਰ ਦੀ ਕਮੀ ਹੈਗੀ ਹੈ ਜੀ। ਇਹ ਇਹ
ਕਿਉਂਕਿ ਨੌਜਵਾਨੀ ਅੱਜ ਕੱਲ੍ਹ ਜਿਹੜੀ ਟ੍ਰੈਂਡ ਚੱਲਿਆ ਵਾ ਇੰਸਟਾਗ੍ਰਾਮ ਤੇ, WhatsApp ਤੇ, Facebook ਦੇ ਉੱਤੇ, ਉੱਥੇ ਤੱਕ ਆਪਣੀ ਪਹੁੰਚ ਹਜੇ ਲੱਗਦਾ ਵੀ ਪੂਰੀ ਹੋਈ ਹੈ ਕਿ ਨਹੀਂ ਹੋਈ?
ਨਹੀਂ, ਹਜੇ ਸਾਡੇ ਵਿੱਚ ਕਮੀਆਂ ਹੈਗੀਆਂ, ਅਸੀਂ ਸੁਧਾਰ ਕਰ ਰਹੇ ਹਾਂ ਬਹੁਤ ਜ਼ਿਆਦਾ।
ਜੀ
ਸਾਡੇ ਜਿਹੜੇ ਪ੍ਰਧਾਨ ਨੇ ਬਹੁਜਨ ਸਮਾਜ ਪਾਰਟੀ ਦੇ ਸਟੇਟ ਦੇ ਸਰਦਾਰ ਜਸਵੀਰ ਸਿੰਘ ਗੜੀ, ਉਹ ਇੱਕ ਮਤਲਬ ਕਿ ਬਹੁਤ ਹੀ ਜਿਹਨੂੰ ਕਹਿੰਦੇ ਐਨਰਜੈਟਿਕ ਪ੍ਰਧਾਨ ਹੈਗੇ ਆ।
ਜੀ ਜੀ,
ਤੇ ਇਸ ਵਾਰ ਤੁਸੀਂ ਦੇਖੋਗੇ ਸੋਹੀ ਸਾਹਿਬ ਵੀ ਨਤੀਜੇ ਬੀਐਸਪੀ ਦੇ ਕੀ ਹੋਣ ਵਾਲੇ ਆ, ਤੁਹਾਨੂੰ ਚਾਰ ਜੂਨ ਨੂੰ ਲੱਗੂਗਾ ਪਤਾ।
ਕਿਆ ਬਾਤ,
ਤੁਹਾਡਾ ਤੁਹਾਡਾ thanks ਸਭ ਤੋਂ ਵੱਧ ਆ, ਕਿਉਂਕਿ ਤੁਸੀਂ ਆਪਣੀ ਪੱਤਰਕਾਰਤਾ ਦੇ ਵਿੱਚ ਹਰੇਕ ਬੰਦੇ ਨੂੰ ਸਪੇਸ ਦਿੰਦੇ ਹੋ।
ਕਿਆ ਬਾਤ, ਨਹੀਂ
ਇਹ ਤੁਹਾਡੀ ਪੱਤਰਕਾਰਤਾ ਨੂੰ ਸਲੂਟ ਆ।
ਧੰਨਵਾਦ ਜੀ,
ਤੇ ਬਾਕੀ ਰਹੀ ਗੱਲ ਨੌਜਵਾਨਾਂ ਦੀ, ਗੋਲਡੀ ਵੀਰ ਜੀ ਨੇ ਕਿਹਾ, ਕਿਉਂਕਿ ਇਹ ਬਹੁਤ ਭਰਮਾਰ ਸੀਗੀ ਨੌਜਵਾਨਾਂ ਦੀ, ਮੁੰਡੇ ਸਾਡੇ ਬੜੇ ਜਿਹੜੇ ਉਤਸ਼ਾਹਤ ਆ ਸਾਡੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਬਾਬਾ ਸਾਹਿਬ ਜੀ ਦਾ ਮਿਸ਼ਨ ਬਹੁਤ ਹੈਗਾ। ਇਹ ਲਗਭਗ ਸਰਦਾਰ ਲਛਮਣ ਸਿੰਘ ਹੁਣੀ, ਲਖਵੀਰ ਸਿੰਘ ਹੁਣੀ ਇਹ ਬਹੁਤ ਕਰਦੇ ਆ। ਔਰ ਤੁਹਾਨੂੰ ਪਤਾ ਲੱਗੂਗਾ ਕਿ ਇਸ ਪਿੰਡ ਦੇ ਵਿੱਚੋਂ ਸਰਦਾਰ ਦਵਿੰਦਰ ਸਿੰਘ ਜੀ ਰਾਮਗੜੀਆ ਸਾਹਿਬ ਨੰਬਰ ਇੱਕ ਤੇ ਰਹਿਣੇ ਆ, ਉੱਤੇ ਦੇਖ ਲਿਓ ਤੁਸੀਂ।
ਕਿਆ ਬਾਤ
ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ।
ਅੱਛਾ, ਇੱਕ ਹੋਰ ਅਸੀਂ ਗੱਲ ਕਹਿੰਦੇ ਸਾਰੇ, ਚਲੋ ਇਹ ਤਾਂ ਮੇਰਾ ਆਪਦਾ ਹਲਕਾ, ਸਾਡਾ ਆਪਦਾ ਇਲਾਕਾ ਯਾਰ, ਕਿ ਅਸੀਂ ਵੀ ਨਾ ਦੁਆਬੇ ਵਾਂਗੂ, ਜਿਵੇਂ ਦੁਆਬੇ ਦੇ ਵਿੱਚ ਹੁੰਦੇ ਆ ਨਾ ਚੇਤਨਾ ਮਾਰ ਜਾਂਦੇ ਆ, ਤਾਂ ਹੁਣ ਅਸੀਂ ਪੂਰੀ ਪੂਰੀ ਜਿਵੇਂ ਕਹਿੰਦੇ ਜਿੰਦ ਜਾਨ ਲਾ ਦਿਆਂਗੇ ਕਿ ਅਸੀਂ ਮਾਲਵੇ ਨੂੰ ਵੀ ਓਨਾ ਹੀ ਜਾਗਰੂਕ ਕਰਾਂਗੇ।
ਜੀ ਜੀ।
ਜਿਵੇਂ ਦੁਆਬਾ ਕਰਦਾ ਹੈ ਨਾ, ਅਸੀਂ ਉਵੇਂ ਹੀ ਕਰਾਂਗੇ ਹੁਣ।
ਬੜੀ ਗੱਲ ਕਰਨੀ।
ਹਾਂ ਕਰ।